ਇੱਕ ਨਹੀਂ, ਮੈਨੂੰ ਹਜ਼ਾਰਾਂ ਮਨੁੱਖਾਂ ਨੇ, ਸਾਰੀ ਦੁਨੀਆ 'ਚ ਅਭਿਆਸੀ ਲੋਕਾਂ ਨੇ ਇਹ ਆਖਿਆ ਕਿ maskeen ji, ਅੱਗੇ ਪਿੱਛੇ ਤੇ ਅਸੀਂ ਚੰਗੇ ਹੁੰਦੇ ਹਾਂ, ਜਦ ਗੁਟਕਾ ਹੱਥ 'ਚ ਆਉਂਦਾ ਹੈ, ਪਾਠ ਕਰਨ ਲੱਗਦੇ ਹਾਂ, ਪਤਾ ਨਹੀਂ ਵਿਅਰਥ ਦੇ ਖਿਆਲ ਕਿੱਥੋਂ ਆ ਜਾਂਦੇ, ਅੱਗੇ ਪਿੱਛੇ ਤੇ ਠੀਕ ਹੁੰਦੇ। ਇੱਕ ਨਹੀਂ, ਬੜੇ ਬੜੇ ਚੋਟੀ ਦੇ ਅਭਿਆਸੀਆਂ ਨੇ ਕਿਹਾ, ਦੇਸ਼ ਦੇ ਚ ਕਿਹਾ, ਵਿਦੇਸ਼ਾਂ 'ਚ ਕਿਹਾ, ਅੱਗੇ ਪਿੱਛੇ ਤੇ ਅਸੀਂ ਠੀਕ ਹੁੰਦੇ ਹਾਂ, ਜਦ ਵਾਹਿਗੁਰੂ ਮੰਤਰ ਜਪਣ ਲੱਗਦੇ ਹਾਂ, ਪਤਾ ਨਹੀਂ ਮੈਲੇ vichar ਕਿੱਥੋਂ ਆ ਜਾਂਦੇ, ਗਲਤ ਗੱਲਾਂ ਕਿੱਥੋਂ ਆ ਜਾਂਦੀਆਂ। ਪ੍ਰਸ਼ਨ ਦੇ ਰੂਪ ਵਿੱਚ ਮੇਰੇ ਕੋਲ ਪੁੱਛਦੇ ਸਨ, ਕਿੱਥੋਂ ਆ ਜਾਂਦੇ? ਜਪਣ ਬੈਠੇ ਹਾਂ ਪਰਮਾਤਮਾ ਦਾ ਨਾਮ, ਜਪਣ ਬੈਠੇ ਹਾਂ ਗੁਰੂ ਦੀ ਬਾਣੀ, ਆ ਰਹੇ ਨੇ ਵਿਅਰਥ ਖਿਆਲ, ਗੰਦੇ ਖਿਆਲ, ਕੋਝੇ ਖਿਆਲ, ਬੜਾ ਭਰਮਾਓ। ਮੈਂ ਉਹਨਾਂ ਨੂੰ ਕਹਿੰਦਾ ਹੁੰਨਾ ਕਿ ਉਸ ਵਕਤ ਹੀ ਨਹੀਂ ਆਉਂਦੇ, ਅੱਗੇ ਪਿੱਛੇ ਵੀ ਅੰਦਰ ਚੱਲ ਰਹੇ ਹੁੰਦੇ ਨੇ, ਪਰ ਜਦ ਹੱਥ 'ਚ ਗੁਟਕਾ ਹੁੰਦਾ ਤੇ ਜਦ ਵਾਹਿਗੁਰੂ ਮੰਤਰ ਜਪਣ ਲੱਗਦੇ, ਜ਼ਰਾ ਅਸੀਂ ਆਪਣੇ ਨੇੜੇ ਆ ਜਾਂਦੇ ਹਾਂ ਤੇ ਆਪਣੀ ਅਸਲੀਅਤ ਸਾਹਮਣੇ ਆ ਜਾਂਦੀ। ਅੱਗੇ ਪਿੱਛੇ ਅਸੀਂ ਆਪਣੇ ਤੋਂ ਦੂਰ ਹੀ ਹੁੰਦੇ ਹਾਂ, ਦੂਰ ਹੁੰਦੇ। ਕੌਣ ਆਪਣੇ ਨੇੜੇ ਆਉਂਦਾ? ਆਪਣੇ ਨਾਲ ਬੈਠਣਾ ਬੜਾ ਔਖਾ ਹੈ, ਇਕੱਲਿਆਂ ਬੈਠਣਾ ਬੜਾ ਔਖਾ ਹੈ। ਇਕੱਲੇ ਬੈਠਣ ਦੇ ਵਿੱਚ ਮਨੁੱਖ ਆਪਣੇ ਨਾਲ ਬੈਠਦਾ, ਫਿਰ ਸਾਰਾ ਵਿਅਰਥ ਚੱਲਦਾ, ਫਿਰ ਆਪਣੀ ਹੋਂਦ ਦਾ ਪਤਾ ਚੱਲਦਾ, ਫਿਰ ਮਨੁੱਖ ਆਪਣੇ ਤੋਂ ਦੂਰ ਭੱਜਦਾ, ਧਿਆਨ ਦੂਰ ਲੈ ਜਾਂਦਾ।